ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ ਤਾਂ ਇਨਫੋਰਮੇਸ਼ਨ ਤੁਹਾਨੂੰ ਮਿਲੂਗੀ ਇਸ ਨੰਬਰ ਤੋਂ। ਪਰ ਆਪਾਂ ਗੱਲ ਕਰਨੀ ਹੈ USA ਦੀ। ਬਹੁਤ ਸਾਰੇ ਵੀਜ਼ੇ ਆ ਰਹੇ ਆ ਔਰ ਬਹੁਤ ਹੀ ਫਾਸਟ ਪ੍ਰੋਸੈਸ ਹੈ। ਜਿਸ ਤਰ੍ਹਾਂ ਦੇ ਨਾਲ ਪਹਿਲਾਂ ਆਪਾਂ ਦੇਖਦੇ ਸੀ, ਬਹੁਤ ਲੰਬਾ ਸਮਾਂ ਸਟੂਡੈਂਟ ਨੂੰ ਵੇਟ ਕਰਨੀ ਪੈ ਰਹੀ ਸੀ, I-20 ਨੂੰ ਟਾਈਮ ਲੱਗ ਰਿਹਾ, ਸਲੋਟ ਬੁਕਿੰਗ ਨਹੀਂ ਹੋ ਰਹੀਆਂ, ਤਾਂ ਉਹ ਸਾਰੀਆਂ ਸਮੱਸਿਆਵਾਂ ਦਾ ਕੀ ਹੱਲ ਹੈ, ਕਿਸ ਤਰ੍ਹਾਂ ਦੇ ਨਾਲ ਤੁਸੀਂ ਜਲਦੀ ਜਿਹੜਾ ਹੈ ਫਾਸਟ ਪ੍ਰੋਸੈਸਿੰਗ ਦੇ ਨਾਲ ਆਪਣਾ ਵੀਜ਼ਾ ਜਿਹੜਾ ਲੈ ਸਕਦੇ ਹੋ, ਸਾਰੀਆਂ ਜਿਹੜੇ ਜੋ ਵੀ ਤੁਹਾਡੇ ਸਵਾਲ ਨੇ, ਸਾਰਿਆਂ ਦੇ ਜਵਾਬ ਲਵਾਂਗੇ। ਸਾਡੇ ਨਾਲ ਨੇ ਰਮਨ ਦੁਸਾਂਝ ਜੀ ਓਮ ਗਲੋਬਲ ਤੋਂ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ USA ਦੇ ਵਿੱਚ ਬਹੁਤ ਜ਼ਿਆਦਾ ਸਟੂਡੈਂਟ ਇਸ ਟਾਈਮ ਇੰਟਰਸਟਡ ਹੈਗੇ ਆ, ਜਾਣਾ ਚਾਹੁੰਦੇ ਨੇ, ਇਨਕੁਆਇਰੀਜ਼ ਬਹੁਤ ਨੇ। ਕਿਹੜੇ ਕਿਹੜੇ ਇਸ ਤਰ੍ਹਾਂ ਦੇ ਤੁਸੀਂ ਸੋਚ ਕਹੋਗੇ ਵੀ ਸਟੂਡੈਂਟ ਹੋਣ ਜਿਹੜੇ USA apply ਕਰ ਲੈਣ, ਕਿਉਂਕਿ ਇੰਟਰਵਿਊ ਬੇਸਡ ਵੀਜ਼ਾ ਹੈ, ਬਹੁਤ ਸਾਰੇ ਬੱਚੇ ਇੰਟਰਵਿਊ 'ਚ ਅਸਫਲ ਵੀ ਹੋ ਰਹੇ ਨੇ, ਉਹ ਆਪਾਂ ਬਾਅਦ 'ਚ ਗੱਲ ਕਰਦੇ ਹਾਂ ਕੀ ਕਾਰਨ ਰਹਿੰਦੇ ਨੇ ਉਸਦੇ, ਪਰ ਪਹਿਲਾਂ ਕਿਹੜੇ ਕਿਹੜੇ ਇਹ ਸੋਚ ਲੈਣ ਕਿ ਅਸੀਂ USA apply ਕਰ ਸਕਦੇ ਹਾਂ, ਵੀਜ਼ਾ ਲੈ ਸਕਦੇ ਹਾਂ?
ਦੇਖੋ ਜੀ, USA ਉਹ ਹਰ ਇੱਕ ਸਟੂਡੈਂਟ ਅਪਲਾਈ ਕਰ ਸਕਦਾ ਹੈ ਜਿਹੜਾ ਆਪਣੇ ਆਪ ਨੂੰ ਇੱਕ ਵੀਜ਼ਾ ਆਫੀਸਰ ਦੇ ਸਾਹਮਣੇ ਪ੍ਰੈਜ਼ੈਂਟ ਕਰ ਸਕਦਾ, ਯਾਨੀ ਕਿ ਇੰਗਲਿਸ਼ 'ਚ ਉਹ ਇੰਟਰਵਿਊ ਕੰਡਕਟ ਕਰ ਸਕਦਾ, ਆਪਣੇ ਆਪ ਨੂੰ ਪ੍ਰਪੇਅਰ ਕਰ ਸਕਦਾ ਵੀ ਮੈਂ ਅਮਰੀਕਾ ਕਿਉਂ ਜਾਣਾ ਹੈ। ਉਹਨੂੰ ਉਹਦੇ ਫਾਇਦੇ ਤੇ ਨੁਕਸਾਨ ਪਤਾ ਹੋਣੇ ਚਾਹੀਦੇ ਨੇ ਤੇ ਗੈਪ ਦਾ ਕੋਈ ਮੈਟਰ ਨਹੀਂ ਕਰਦਾ। ਅਗਰ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ ਤਾਂ 10 ਤੋਂ 15 ਸਾਲ ਦਾ ਵੀ ਗੈਪ ਤੁਹਾਡਾ ਐਕਸੈਪਟੇਬਲ ਹੈ। ਅਗਰ ਤੁਸੀਂ ਪਲੱਸ 2 ਕੀਤੀ ਹੈ, 4 ਤੋਂ 5 ਸਾਲ ਦਾ ਗੈਪ ਤੁਹਾਡਾ ਐਕਸੈਪਟੇਬਲ ਹੈ। ਜੇ ਆਪਾਂ ਗੱਲ ਕਰੀਏ ਪ੍ਰੋਫਾਈਲ ਦੀ, ਕੋਈ ਪਰਸੈਂਟੇਜ ਦੀ ਰਿਕੁਆਇਰਮੈਂਟ ਨਹੀਂ, ਕੋਈ ਗੈਪ ਦੀ ਰਿਕੁਆਇਰਮੈਂਟ ਨਹੀਂ। ਇੰਗਲਿਸ਼ ਦੀ ਰਿਕੁਆਇਰਮੈਂਟ ਜ਼ਰੂਰ ਹੈ। ਅਗਰ ਤੁਸੀਂ without ielts ਜਾਣਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ MOI ਜਾਂ ਫਿਰ ਕੋਈ ਡੁਲਿੰਗੋ ਜਾਂ ਆਇਲਸ ਜਾਂ ਫਿਰ PTE, TOEFL ਹੋਣਾ ਜ਼ਰੂਰੀ ਹੈ। ਹਰ ਯੂਨੀਵਰਸਿਟੀ ਦੀ ਆਪਣੀ ਆਪਣੀ ਰਿਕੁਆਇਰਮੈਂਟ ਹੈ, ਬਟ ਐਮਬੈਸੀ ਦੀ ਕੋਈ ਆਪਣੀ ਰਿਕੁਆਇਰਮੈਂਟ ਨਹੀਂ ਵੀ ਇੰਨੇ ਬੈਂਡ ਹੋਣੇ ਚਾਹੀਦੇ ਨੇ। ਜਿੱਦਾਂ ਕਿ ਦੂਸਰੀਆਂ ਕੰਟਰੀਆਂ, australia ਲਗਾ ਲਓ ਜਾਂ UK ਲਗਾ ਲਓ ਜਾਂ ਫਿਰ canada ਲਗਾ ਲਓ, ਉਹਨਾਂ ਵਿੱਚ ਇੰਗਲਿਸ਼ ਦੀ ਕਿਤੇ ਨਾ ਕਿਤੇ ਰਿਕੁਆਇਰਮੈਂਟ ਹੁੰਦੀ ਹੈ, ਪਰ ਇੱਥੇ ਕੋਈ ਰਿਕੁਆਇਰਮੈਂਟ ਨਹੀਂ ਹੈ। ਆਇਲਸ, PTE ਦੀ ਕੋਈ ਰਿਕੁਆਇਰਮੈਂਟ ਨਹੀਂ ਹੈ, ਬਟ ਇੱਕੋ ਇੱਕ ਚੀਜ਼ ਦੀ ਰਿਕੁਆਇਰਮੈਂਟ ਹੈ, ਜੇ ਤੁਸੀਂ ਇੱਕ ਇੰਗਲਿਸ਼ ਕੰਟਰੀ ਵਿੱਚ ਪੜ੍ਹਨ ਜਾਣਾ ਹੈ, ਤੁਹਾਨੂੰ ਇੰਗਲਿਸ਼ ਵਿੱਚ ਬੋਲਣਾ ਆਉਣਾ ਚਾਹੀਦਾ ਹੈ। ਇਕੱਲਾ ਬੋਲਣਾ ਨਹੀਂ, ਉਹਨਾਂ ਦੀ ਗੱਲ ਨੂੰ ਅੰਡਰਸਟੈਂਡ ਯਾਨੀ ਕਿ ਸਮਝ ਵੀ ਆਉਣਾ ਚਾਹੀਦਾ ਹੈ। ਸੋ ਜੇ ਤੁਸੀਂ US ਦਾ ਵੀਜ਼ਾ ਲੈਣਾ ਹੈ, ਉਹਦੇ ਵਿੱਚ ਕੋਈ ਲੰਬੀ ਚੌੜੀ ਗੱਲ ਨਹੀਂ, 2 ਜਾਂ 5 ਮਿੰਟ ਦੀ ਇੰਟਰਵਿਊ ਆਉਂਦੀ ਹੈ। ਬਟ ਇੰਟਰਵਿਊ ਵਿੱਚੋਂ ਵੀ ਪਲਵਿੰਦਰ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਰੇ ਵੀਜ਼ੇ ਨਹੀਂ ਲੱਗਦੇ ਤੇ ਸਾਰੇ ਵੀਜ਼ੇ ਰਿਫਿਊਜ਼ ਨਹੀਂ ਹੁੰਦੇ, ਬਟ ਕਿਤੇ ਨਾ ਕਿਤੇ ਹਰ ਕੰਸਲਟੈਂਟ ਦਾ ਆਪਣਾ ਆਪਣਾ ਸਕਸੈਸ ਰੇਟ ਹੈ। ਉਸ ਸਕਸੈਸ ਰੇਟ ਦੇ ਨੂੰ ਦੇਖਦੇ ਹੋਏ ਸ਼ਾਇਦ ਓਮ ਗਲੋਬਲ ਦਾ ਇੱਕ ਬਹੁਤ ਵਧੀਆ ਸਕਸੈਸ ਰੇਟ ਹੈ। ਅੱਜ ਦੀ ਡੇਟ ਵਿੱਚ 60 ਤੋਂ 70% ਸਕਸੈਸ ਰੇਟ ਓਮ ਗਲੋਬਲ ਦਾ USA 'ਚ ਚੱਲ ਰਿਹਾ ਹੈ। ਕਿਤੇ ਨਾ ਕਿਤੇ ਪੰਜਾਬ ਰੀਜਨ 'ਚ ਜਾਂ ਨਾਰਥ ਰੀਜਨ 'ਚ ਦੇਖਿਆ ਜਾਵੇ, ਸ਼ਾਇਦ ਹੀ ਕੋਈ ਕੰਸਲਟੈਂਟ ਹੈ ਜੋ ਲਗਾਤਾਰ ਤੁਹਾਨੂੰ US ਦੇ ਵੀਜ਼ੇ ਦਿਖਾ ਰਿਹਾ ਹੈ ਜਾਂ ਫਿਰ ਉਹਨਾਂ ਦੀਆਂ ਅਪੋਇੰਟਮੈਂਟਸ ਦਿਖਾ ਰਿਹਾ। ਲਗਭਗ ਆਉਣ ਵਾਲੇ ਦਿਨਾਂ ਵਿੱਚ ਓਮ ਗਲੋਬਲ ਦੀਆਂ 150 ਤੋਂ 200 ਅਪੋਇੰਟਮੈਂਟਸ ਨੇ ਵੱਖ-ਵੱਖ ਅੰਬੈਸੀਆਂ ਵਿੱਚ, ਪੰਜ ਅੰਬੈਸੀਆਂ ਨੇ, ਜਿਵੇਂ ਕਿ ਕਲਕੱਤਾ, ਦਿੱਲੀ, ਬੰਬੇ, ਹੈਦਰਾਬਾਦ, ਚੇਨਈ, ਤੇ ਇਹਨਾਂ ਜਗ੍ਹਾ ਤੇ ਅੰਬੈਸੀਆਂ 'ਚ ਤੁਹਾਡੀ ਇੰਟਰਵਿਊ ਹੁੰਦੀ ਹੈ। ਇੱਕ ਦਿਨ ਤੁਹਾਡੀ ਬਾਇਓਮੈਟ੍ਰਿਕਸ ਹੁੰਦੀ ਹੈ, ਸੈਕਿੰਡ ਡੇ ਤੁਹਾਡੀ ਇੰਟਰਵਿਊ ਹੁੰਦੀ ਹੈ। ਸੋ ਵੀਜ਼ਾਸ ਲਗਾਤਾਰ ਆਏ ਰਹੇ ਨੇ, ਬਟ ਉਹਨਾਂ ਸਟੂਡੈਂਟ ਲਈ ਹੈ ਜੋ ਬਹੁਤ ਸਾਰੇ ਸਟੂਡੈਂਟ ਨਿਰਾਸ਼ ਹੋ ਚੁੱਕੇ ਆ, ਵੱਖ-ਵੱਖ ਕੰਟਰੀਆਂ ਤੋਂ ਰਿਫਿਊਜ਼ ਹੋ ਚੁੱਕੇ ਨੇ ਜਾਂ ਫਿਰ ਉਹਨਾਂ ਦਾ ਕੋਈ ਪ੍ਰੋਸੈਸ ਵਿੱਚ ਡਿਲੇ ਹੋ ਰਹੀ ਹੈ।
ਬਿਲਕੁਲ, ਜੇਕਰ ਤੁਸੀਂ USA ਜਾਣਾ ਹੈ, ਚਾਹੇ ਤੁਸੀਂ ਟੂਰਿਸਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, study visa ਅਪਲਾਈ ਕਰਨਾ ਚਾਹੁੰਦੇ ਹੋ, ਕੋਈ ਵੀ ਦਿੱਕਤ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਰਿਹਾ ਤਾਂ ਸਕਰੀਨ ਤੇ ਉੱਤੇ ਆ ਰਹੇ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਰਮਨ ਦੋਸਾਂਝ ਜੀ ਨੂੰ ਮਿਲਣਾ ਚਾਹੁੰਦੇ ਹੋ, ਸੈਕਟਰ 17 ਚੰਡੀਗੜ੍ਹ ਮਿਲ ਸਕਦੇ ਹੋ, ਨਹੀਂ ਤਾਂ ਵੱਖ-ਵੱਖ ਥਾਵਾਂ ਤੇ ਓਮ ਗਲੋਬਲ ਦੇ ਆਫਿਸ ਹੈਗੇ। ਜੇ ਹਰਿਆਣੇ ਤੋਂ ਹੈਗੇ ਹੋ, ਭੇਵਾ ਔਰ ਜਮਨਾ ਨਗਰ, ਬਠਿੰਡਾ, ਨਾਲ ਦੀ ਨਾਲ ਅੰਮ੍ਰਿਤਸਰ, ਜਲੰਧਰ ਦੇ ਵਿੱਚ ਵੀ ਓਮ ਗਲੋਬਲ ਦੇ ਆਫਿਸ ਨੇ। ਕਿਸੇ ਵੀ ਨੇੜਲੇ ਆਫਿਸ ਤੁਸੀਂ ਵਿਜ਼ਿਟ ਕਰਕੇ ਜਾਣਕਾਰੀ ਹਾਸਲ ਹੈ ਜਿਹੜੀ ਕਰ ਸਕਦੇ ਹੋ। ਸਰ, ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਬੜਾ ਕੌਨਫੀਡੈਂਸ ਵੀ ਹੁੰਦਾ ਹੈ, ਤਕਰੀਬਨ ਉਹਨੂੰ ਪਤਾ ਹੁੰਦਾ ਕਿ ਸਵਾਲ ਪੁੱਛੇ ਜਾਣੇ ਆ, ਤੁਹਾਡੀ ਸਟੱਡੀ ਨਾਲ ਰਿਲੇਟਡ ਪੁੱਛਣੇ ਆ ਜਦੋਂ ਤੁਸੀਂ ਇੰਟਰਵਿਊ ਲਈ ਜਾਣਾ ਹੈ, ਪਰ ਫਿਰ ਵੀ ਅਸਫਲ ਹੋ ਜਾਂਦੇ ਆ, ਕਿਸੇ ਨਾ ਕਿਸੇ ਕਾਰਨ ਉਹਨਾਂ ਦਾ ਵੀਜ਼ਾ ਨਹੀਂ ਆਉਂਦਾ। ਕੀ ਲੱਗਦਾ ਕਿ ਬਾਈ ਲੱਕ ਹੀ ਹੁੰਦਾ ਹੈ ਕਿ ਵੀਜ਼ਾ ਆ ਜਾਵੇ ਜਾਂ ਨਾ ਆ ਜਾਵੇ, ਜਾਂ ਕੋਈ ਕਿਸ ਤਰ੍ਹਾਂ ਦੇਖਦੇ ਆ ਐਮਬੈਸੀ ਅਫਸਰ?
ਦੇਖੋ ਕੁਲਵਿੰਦਰ ਜੀ, ਕੱਲਾ ਲੱਕ ਨਹੀਂ ਮੈਟਰ ਕਰਦਾ, ਇੰਟੈਂਸ਼ਨ ਵੀ ਮੈਟਰ ਕਰਦੀ ਆ।
ਹਾਂਜੀ।
ਕੱਲੀ ਆਇਲਸ ਜਾਂ ਪੀਟੀਈ ਜਾਂ ਤੁਹਾਡੇ ਇੰਗਲਿਸ਼ 'ਚੋਂ ਵਧੀਆ ਮਾਰਕਸ ਨਾਲ ਜਾਂ ਇੰਗਲਿਸ਼ 'ਚ ਤੁਸੀਂ ਵਧੀਆ ਬੋਲ ਸਕਦੇ, ਇਹਦਾ ਮਤਲਬ ਨਹੀਂ ਤੁਹਾਡਾ ਵੀਜ਼ਾ 100% ਲੱਗਣਾ। ਕਿਤੇ ਨਾ ਕਿਤੇ ਬਹੁਤ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਵੀ ਉਹਦੀ ਫਾਈਨੈਂਸ਼ੀਅਲੀ, ਯਾਨੀ ਕਿ ਫੈਮਿਲੀ ਦੀ ਬੈਕਗਰਾਉਂਡ ਕਿੱਦਾਂ ਦੀ ਆ, ਉਹ ਉੱਥੇ ਜਾ ਕੇ ਅਫੋਰਡ ਕਰ ਸਕਦਾ ਕਿ ਨਹੀਂ ਕਰ ਸਕਦਾ, ਤੁਹਾਡੀ ਇਨਕਮ ਕਿੰਨੀ ਹੈ, ਇਹ ਤੁਸੀਂ ਕਿਹੜੀ ਯੂਨੀਵਰਸਿਟੀ 'ਚ ਪੜ੍ਹ ਰਹੇ ਹੋ, ਤੁਹਾਨੂੰ ਕੋਰਸ ਦੇ ਬੈਨੀਫਿਟਸ ਕਿਹੜੇ ਥਾਂ ਵਧੀਆ ਮਿਲਣਗੇ। ਸੋ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਹੈ, ਕੱਲੀ ਇੰਗਲਿਸ਼ ਨਹੀਂ ਮੈਟਰ ਕਰਦੀ। ਬਟ ਹਾਂ, ਇੱਕ ਚੰਗਾ ਕੰਸਲਟੈਂਟ ਵੀ ਮੈਟਰ ਕਰਦਾ ਹੈ ਜੋ ਕਿ ਤੁਹਾਨੂੰ ਇਹ ਦੱਸ ਸਕੇ ਵੀ ਤੁਸੀਂ ਕਿੱਦਾਂ ਤੁਹਾਨੂੰ ਦੱਸ ਸਕੇ ਵੀ ਕਿੱਦਾਂ ਉਸ ਵੀਜ਼ੇ ਨੂੰ ਕਰੈਕ, ਇੰਟਰਵਿਊ ਨੂੰ ਕਰੈਕ ਕੀਤਾ ਜਾ ਸਕੇ। ਸੋ ਜੇ ਆਪਾਂ ਗੱਲ ਕਰੀਏ ਵੀ ਜੇ ਤੁਸੀਂ, ਤੁਹਾਡਾ ਕਹਿਣ ਦਾ ਮਤਲਬ ਹੈ ਵੀ ਬਹੁਤ ਵਧੀਆ ਇੰਗਲਿਸ਼ ਬੋਲਣ ਦੇ ਬਾਵਜੂਦ ਵੀਜ਼ਾ ਰਿਫਿਊਜ਼ ਹੋ ਚੁੱਕਿਆ ਹੈ, ਹਾਂਜੀ, ਇਹ ਬਹੁਤ ਸਾਰੇ ਸਟੂਡੈਂਟ ਨਾਲ ਹੁੰਦਾ ਹੈ। ਬਟ ਕਿਤੇ ਨਾ ਕਿਤੇ ਇਸ ਵਿੱਚ ਉਸ ਏਜੰਟ ਦੀ ਗਲਤੀ ਜਾਂ ਫਿਰ ਉਸ ਬੱਚੇ ਦੀ ਵੀ ਗਲਤੀ ਹੋ ਸਕਦੀ ਹੈ, ਕਿਉਂਕਿ ਜੋ US embassy ਵਿੱਚ ਬੈਠਾ ਹੈ ਬੰਦਾ, ਇੰਟਰਵਿਊ ਲੈ ਰਿਹਾ, ਉਹਦਾ ਨਾਮ ਹੈ ਵੀਜ਼ਾ ਆਫਿਸਰ, ਯਾਨੀ ਕਿ ਉਹ ਵੀਜ਼ਾ ਦੇਣ ਵਾਸਤੇ ਬੈਠਾ ਹੈ, ਨਾ ਕਿ ਉਹਦਾ ਨਾਮ ਹੈ refusal ਆਫਿਸਰ। ਸੋ ਵੀਜ਼ਾ ਦੇਣ ਦਾ ਮਤਲਬ ਹੈ ਤੁਸੀਂ ਉਸ ਕੋਲੇ ਗਏ, ਤੁਸੀਂ ਉਸ ਨੂੰ ਸੈਟੀਸਫਾਈ ਨਹੀਂ ਕਰ ਸਕੇ, ਤੁਸੀਂ DS-160 ਜੋ ਚੀਜ਼ਾਂ ਭਰੀਆਂ ਉਹ ਉਸ ਨੂੰ ਕਨਵਿੰਸ ਨਹੀਂ ਕਰ ਸਕੀਆਂ ਵੀ ਤੁਹਾਨੂੰ ਉਹ ਵੀਜ਼ਾ ਕਿਉਂ ਦੇਵੇ।
ਬਿਲਕੁਲ, ਸਾਡੇ ਕੋਲ ਕੁਝ ਸਟੂਡੈਂਟ ਦੇ ਵੀਜ਼ੇ ਵੀ ਹੈਗੇ ਆ। ਰਮਨ ਜੀ, ਕੀ ਪ੍ਰੋਫਾਈਲ ਹੈ ਜਿਹੜਾ ਤੁਸੀਂ ਇਸ ਤੋਂ ਕੋਈ ਸ਼ੇਅਰ ਕਰਨੀ ਚਾਹੋ ਸਾਡੇ ਦਰਸ਼ਕਾਂ ਦੇ ਨਾਲ? ਲਗਾਤਾਰ ਓਮ ਗਲੋਬਲ ਦੇ ਜਿਹੜੇ ਵੀਜ਼ੇ ਆ ਆ ਰਹੇ ਨੇ US ਦੇ, ਔਰ ਜੇਕਰ ਤੁਸੀਂ ਵੀ US ਜਾਣਾ ਤਾਂ ਬਹੁਤ ਹੀ ਸੁਨਹਿਰੀ ਮੌਕਾ ਇਸ ਟਾਈਮ ਤੁਹਾਡੇ ਕੋਲ।
ਦੇਖੋ ਜੀ,
ਸਕਰੀਨ ਤੇ ਨੰਬਰ ਆ ਰਿਹਾ, ਇਸ ਤੇ ਕਾਲ ਕਰੋ। ਔਰ ਹਾਂਜੀ।
ਦੇਖੋ ਜੀ, ਮੈਂ ਕੱਲਾ ਕੱਲਾ ਤੁਹਾਨੂੰ ਵੀਜ਼ਾ ਦਾ ਨਾ, ਪੰਜ ਪਾਸਪੋਰਟ ਹੈ ਵੈਸੇ ਤਾਂ ਚਲੋ ਕਿਸੇ ਦਾ ਆਪਾਂ ਬਰੀਫਲੀ ਹੈ। ਇਹ ਲੜਕੀ ਹੈ, ਇਹਨਾਂ ਦੀ GNM ਕੀਤੀ ਹੋਈ ਸੀ 2018 ਤੱਕ। GNM ਤੋਂ ਬਾਅਦ ਇਹਨਾਂ ਦਾ ਲਗਭਗ 6 ਸਾਲ ਦਾ ਗੈਪ ਸੀ, ਉਸ ਤੋਂ ਬਾਅਦ ਇਹਨਾਂ ਨੇ ਜੌਬ ਕੀਤੀ ਸੀ। ਜੌਬ ਵਿੱਚ 2 ਤੋਂ 3 ਸਾਲ ਦਾ ਇਹਨਾਂ ਦਾ ਐਕਸਪੀਰੀਅੰਸ ਵੀ ਹੈ ਜੌਬ ਦਾ, ਤੇ ਉਸ ਤੋਂ ਬਾਅਦ ਇਹਨਾਂ ਦੇ ਆਇਲਸ ਵਿੱਚੋਂ 6 ਬੈਂਡ ਸੀ, ਉਹਨਾਂ ਦਾ ਵੀਜ਼ਾ ਲੱਗਾ ਹੈ। ਇਹ ਬਹੁਤ ਹੀ ਇਹ ਇੱਕ ਟਾਈਮ ਅਦਰ ਕੰਟਰੀ ਤੋਂ ਸ਼ਾਇਦ ਰਿਫਿਊਜ਼ ਵੀ ਸੀ, ਸੋ ਇਹਨਾਂ ਦਾ ਵੀਜ਼ਾ ਲੱਗਾ ਹੈ। ਪਹਿਲਾਂ ਤਾਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਅਗਲਾ ਪਾਸਪੋਰਟ ਜੋ ਮੈਂ ਖੋਲ ਰਿਹਾ, ਤੁਹਾਨੂੰ ਮੈਂ ਉਹਨਾਂ ਦੀ ਪ੍ਰੋਫਾਈਲ ਦੱਸੂੰਗਾ।